ਘਰੋਂ ਰੋਟੀਆਂ ਲਾਹ ਕੇ ਲੈ ਆਉਂਦੇ ਨੇਗੇ ਤੇ ਆਹ ਉਰੇ ਰੱਖਿਆ ਹੋਇਆ ਤਵਾ, ਇਹ ਤੇ ਗਰਮ ਕਰ ਕਰਕੇ ਨਾਲ ਵੇਰਕਾ ਦਾ ਸ਼ੁੱਧ ਦੇਸੀ ਘਿਓ ਲਾ ਲਾ ਕੇ ਤੇ ਇਸ ਤਰ੍ਹਾਂ ਬਾਈ ਪਲੇਟਾਂ ਨੇਗੀਆਂ ਕਰ ਕਰ ਦੇਈ ਜਾਂਦੇ ਹੈਗੇ। ਬਾਈ ਹੋਰਾਂ ਕੋਲੇ ਦੇਖੋ ਬਾਈ ਨੈਪਕਿਨ ਵਗੈਰਾ ਸਾਰਾ ਕੁਝ, ਬਾਉਲ ਵਗੈਰਾ, ਬਹੁਤ ਸਿਸਟਮ ਹੈਗਾ। ਤੇ ਖੋਲਿਓ ਬਾਈ ਜੀ ਆਹ।
ਇਹ ਸਾਗ ਹੈ ਜੀ।
ਇਹ ਆ ਗਿਆ ਸਾਗ, ਤੜਕਾ ਤੁੜਕਾ ਦੇਖ ਲਓ ਬਾਈ, ਪੂਰਾ ਵਧੀਆ ਸੋਹਣਾ ਲਾਇਆ ਪਿਆ ਬਾਈ ਨੇ। ਠੀਕ ਹੈ ਜੀ।
ਇਹ ਚਾਵਲ ਹੈ ਜੀ।
ਇਹ ਚੌਲ ਆ ਗਏ, ਠੀਕ ਆ ਬਾਈ, ਠੀਕ ਹੈ, ਠੀਕ ਹੈ। ਆਹ ਦੇਖ ਲਓ ਬਾਈ, ਐਦਾਂ ਸਾਡੇ PCR ਵਾਲੇ ਭਰਾ ਵੀ ਪੈਕ ਕਰਵਾ ਕੇ ਲੈ ਕੇ ਗਏ ਨੇਗੇ। ਬਹੁਤ ਮੈਂ ਕਹਿਣਾ ਵੀ ਬਾਈ ਨੂੰ ਸਪੋਰਟ ਮਿਲਦੀ ਹੈ।
ਕੜ੍ਹੀ ਹੈ ਜੀ।
ਇਹ ਕੜ੍ਹੀ ਆ ਗਈ, ਠੀਕ ਹੈ ਜੀ। ਇਹਦੇ ਵਿੱਚ?
ਇਹ 'ਚ ਰਾਜਮਾਂਹ ਨੇ।
ਠੀਕ ਹੈ। ਤੇ ਭੈਣ ਮੱਕੀ ਦੀਆਂ ਰੋਟੀਆਂ ਗਰਮ ਕਰੂਗੀ, ਨਾਲ ਹੁੰਦੇ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਕਿਉਂ ਆਪਾਂ ਇਹਨਾਂ ਦਾ ਸਮਾਂ ਵੀ ਨਾ ਬਰਬਾਦ ਕਰੀਏ ਗੱਲਾਂ ਗੱਲਾਂ 'ਚ, ਹਨਾ। ਤੇ ਬਹੁਤ ਸੋਹਣਾ ਲੱਗਿਆ ਬਾਈ, ਸਪੋਰਟ ਕਰਿਓ ਜਰੂਰ ਬਾਈ ਬਣ ਕੇ।
ਸੰਗ ਉਹ ਚੀਜ਼ ਆ ਜਿਹੜੀ ਆਪਾਂ ਨੂੰ ਕਦੇ ਅੱਗੇ ਨਹੀਂ ਵਧਣ ਦਿੰਦੀ।
ਹਾਂ।
ਹਾਂਜੀ।
ਬਿਲਕੁਲ।
ਬਾਕੀ ਇਹਨਾਂ ਦੀ ਸਪੋਰਟ ਹੈ ਜੀ।
ਠੀਕ ਹੈ।
ਤੇ ਇਹਨਾਂ ਨੂੰ ਆਈਡੀਆ ਆਇਆ ਜੀ। ਹਾਂ। ਮੱਝਾਂ ਸਾਂਭਣ ਵਾਲਾ ਬੰਦਾ ਸੀਗਾ ਜੀ।
ਠੀਕ ਹੈ।
ਹਾਂਜੀ।
ਬਿਲਕੁਲ, ਬਿਲਕੁਲ।
ਮੱਝਾਂ ਦੇ ਨਾਲ ਨਾਲ ਜਿਹੜਾ ਟਾਈਮ ਬਚਦਾ ਜੀ ਸਾਡੇ ਕੋਲੇ, ਉਹ 10 ਕੁ ਵਜੇ ਮੰਨ ਲਓ ਅਸੀਂ ਫ੍ਰੀ ਹੋ ਜਾਂਦੇ ਹਾਂ ਮੱਝਾਂ ਚੋਂ, ਇੱਧਰ ਦੀ ਤਿਆਰੀ ਖਿੱਚ ਦਿੰਦੇ ਹਾਂ ਜੀ।
ਠੀਕ ਹੈ।
ਮੱਝਾਂ ਸਾਂਭਣ ਵੇਲੇ ਨੂੰ ਫੇਰ ਵੜ ਜਾਈਦਾ ਜੀ।
ਸਹੀ ਗੱਲ ਹੈ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਅੱਜ ਸਾਡੇ ਜ਼ਿਲ੍ਹੇ ਬਰਨਾਲੇ ਵਿੱਚ ਹੀ ਆਇਆਂਗੇ। ਮੈਨੂੰ ਬਹੁਤ ਖੁਸ਼ੀ ਹੋਈ ਦੇਖ ਕੇ ਵੀ ਜਿੱਥੇ ਬਰਨਾਲੇ ਕਚਹਿਰੀਆਂ ਨੇ ਨਾ, ਇੱਥੇ 2 ਨੰਬਰ ਗੇਟ ਆ ਜਾਂਦਾ ਜਰਨੈਲ ਟੀ ਸਟਾਲ ਕੋਲੇ, ਤੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦਾ ਬੋਰਡ ਲੱਗਿਆ ਪਿਆ ਗਾ। ਇਸ ਰੋਡ ਤੇ ਬਾਈ ਨੇ ਕੰਮ ਕੀਤਾ ਗਾ, ਸੁਖਦੇਵ ਫੂਡ ਪੁਆਇੰਟ। ਬਾਈ ਕੋਲੇ ਕੜ੍ਹੀ ਚਾਵਲ, ਰਾਜਮਾਂਹ, ਦਾਲ ਰੋਟੀ ਅਤੇ ਮਿਲਕ ਬਦਾਮ ਹਰ ਸਮੇਂ ਸ਼ੁੱਧ ਤੇ ਤਾਜ਼ਾ ਮਿਲਦਾ, ਲੱਸੀ ਫ੍ਰੀ ਹੈ। ਤੇ ਹੁਣ ਸਿਆਲਾਂ ਕਰਕੇ ਬਾਈ ਨੇ ਸਰੋਂ ਦਾ ਸਾਗ, ਮੱਕੀ ਦੀ ਰੋਟੀ ਉਹ ਕੀਤੀ ਹੈ। ਤੇ ਬਾਈ ਤੇ ਨਾਲ ਇਹਨਾਂ ਦੀ ਮਿਸਿਜ ਦੋਨੇ ਜਾਣੇ ਰਲ ਕੇ ਕੰਮ ਕਰ ਰਹੇ ਨੇਗੇ। ਤੇ ਵੀਰ ਕੋਲੋਂ ਨਾ ਬਾਈ ਆਪਣੇ ਮੁਲਾਜ਼ਮ ਭਰਾਵਾਂ ਨੇ ਖਾਣਾ ਖਾਧਾ ਹੈ। ਬਾਈ ਜੀ ਇੱਕ ਮਿੰਟ ਜੀ, ਮੋਹਾਲੀ ਵਾਲਿਓ, ਤੇ ਬਾਈ ਹੋਰਾਂ ਨੂੰ ਪੁੱਛਦੇ ਆ ਵੀ ਕਿਵੇਂ ਲੱਗਿਆ ਵੀਰ ਹੋਰਾਂ ਨੇ। ਬਾਈ, ਤੁਸੀਂ ਖਾਧੀ ਆ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ, ਹਨਾ? ਕਿਵੇਂ ਲੱਗਿਆ? ਓਕੇ ਆ ਜਮਾਂ? ਠੀਕ ਆ। ਤੇ ਲਓ ਵੀ ਮਿੱਤਰੋ, ਬਾਈ ਹੋਰਾਂ ਦੀ ਲੱਗੀ ਵੀ ਆ ਵੋਟਾਂ ਕਰਕੇ ਡਿਊਟੀ। ਕੀ ਹਾਲ ਨੇ ਬਾਈ ਜੀ?
ਐਨ ਵਧੀਆ, ਨਜ਼ਾਰੇ।
ਕੀ ਨਾਮ ਆਪਣਾ? ਤਰਮਾਨ।
ਤਰਮਾਨ।
ਠੀਕ ਹੈ ਤਰਮਾਨ ਬਾਈ, ਚੜ੍ਹਦੀ ਕਲਾ?
ਪੂਰੀ ਐਨ।
ਕਿਵੇਂ ਲੱਗਿਆ ਬਾਈ ਖਾਣਾ?
ਵਧੀਆ, ਰੋਟੀ ਪਾਣੀ ਇਹਨਾਂ ਦਾ, ਘਰ ਦਾ ਮੱਖਣ, ਘਰ ਦਾ ਸਾਗ, ਘਰ ਦੀ ਰੋਟੀ ਹੈ।
ਲੱਸੀ ਕਹਿੰਦੇ ਫ੍ਰੀ ਹੈ।
ਪੂਰੀ ਐਨ ਨਜ਼ਾਰੇ।
ਪੀਤੇ ਚਾਰ ਪੰਜ ਗਲਾਸ ਫਿਰ?
ਦੱਬ ਕੇ।
ਹਾਂ।
ਖੁਰਾਕਾਂ ਵਧੀਆ।
ਠੀਕ ਹੈ, ਬਿਲਕੁਲ ਜੀ। ਕਿਉਂ ਬਾਈ ਦੇਖੋ, ਪੰਜਾਬ ਪੁਲਿਸ ਦੀ 24 ਘੰਟੇ ਡਿਊਟੀ ਹੁੰਦੀ ਆ, ਉੱਤੋਂ ਵੋਟਾਂ ਲੱਗੀਆਂ ਪਈਆਂ ਨੇ, ਕੋਈ ਖਾਣ ਦਾ ਟਾਈਮ ਨਹੀਂ ਲੱਗਦਾ ਕਈ ਵਾਰ ਉਹ ਹੋਵੇ। ਤੇ ਬਾਈ ਹੋਰੀਂ ਵੀ ਪੈਕ ਕਰਵਾ ਕੇ ਲਿਜਾ ਰਹੇ ਨੇਗੇ, ਇੱਥੇ ਲੱਗਿਆ। ਬਾਈ ਜੀ, ਕਿਵੇਂ ਲੱਗਿਆ ਤੁਹਾਨੂੰ ਵੀਰ ਦਾ ਕੰਮ ਜੀ?
ਬਾਈ ਜੀ, ਬਹੁਤ ਵਧੀਆ ਜੀ।
ਵਧੀਆ ਹੈ ਨਾ?
ਹਾਂਜੀ, ਹਾਂਜੀ ਬਾਈ ਜੀ, ਬਹੁਤ।
ਨਹੀਂ, ਠੀਕ ਹੈ, ਬਿਲਕੁਲ ਬਾਈ। ਤੇ ਬਾਈ, ਕਿਹੜਾ ਪਿੰਡ ਆ ਜੀ ਆਪਣਾ?
ਨਿਹਾਲੂ ਵਾਲਾ ਵੀਰ ਜੀ।
ਨਿਹਾਲੂ ਵਾਲਾ ਹੈ, ਬਰਨਾਲੇ ਜ਼ਿਲ੍ਹੇ 'ਚ ਹੀ ਪੈ ਜਾਂਦਾ?
ਹਾਂਜੀ, ਬਰਨਾਲੇ ਜ਼ਿਲ੍ਹੇ ਦਾ ਲਾਸਟ ਪਿੰਡ ਆ ਜੀ।
ਠੀਕ ਹੈ, ਤੇ ਦਿਖਾਓ ਤਾਂ ਸਹੀ ਬਾਈ ਆਪਣੇ ਕੋਲੇ ਕੀ ਕੁਛ, ਸਾਡੇ ਵੀਰਾਂ ਨੂੰ ਦਿਖਾ ਦਈਏ ਬਾਈ। ਪਹਿਲਾਂ ਤੁਸੀਂ ਸਾਫ਼ ਸਫਾਈ ਦੇਖੋ, ਮੱਖੀਆਂ ਮੁੱਖੀਆਂ ਵਾਸਤੇ ਬਾਈ ਨੇ ਧੂਫ ਲਾ ਰੱਖੀ ਹੈਗੀ ਵੀ ਇਹਦੇ ਧੂਏ ਨਾਲ ਇਹ ਜਿਹੜੀਆਂ ਮੱਖੀਆਂ ਬਹੁਤ ਘੱਟ ਆਉਂਦੀਆਂ ਨੇ। ਤੇ ਇਧਰਲੇ ਪਾਸੇ ਦੇਖੋ ਬਾਈ, ਸਾਫ਼ ਸਫਾਈ ਪੂਰੀ ਹੈਗੀ। ਇਹਦੇ ਵਿੱਚ ਮੱਕੀ ਦੀਆਂ ਰੋਟੀਆਂ ਨੇ ਜੀ ਆਪਣੀਆਂ, ਦਿਖਾਓ ਤਾਂ ਮਾੜਾ ਜਿਹਾ।
ਤੇ ਲਓ ਬਾਈ, ਘਰੋਂ ਰੋਟੀਆਂ ਲਾਹ ਕੇ ਲੈ ਆਉਂਦੇ ਨੇਗੇ ਤੇ ਆਹ ਉਰੇ ਰੱਖਿਆ ਹੋਇਆ ਤਵਾ, ਇਹ ਤੇ ਗਰਮ ਕਰ ਕਰਕੇ ਨਾਲ ਵੇਰਕਾ ਦਾ ਸ਼ੁੱਧ ਦੇਸੀ ਘਿਓ ਲਾ ਲਾ ਕੇ ਤੇ ਇਸ ਤਰ੍ਹਾਂ ਬਾਈ ਪਲੇਟਾਂ ਨੇਗੀਆਂ ਕਰ ਕਰ ਦੇਈ ਜਾਂਦੇ ਹੈਗੇ। ਬਾਈ ਹੋਰਾਂ ਕੋਲੇ ਦੇਖੋ ਬਾਈ, ਨੈਪਕਿਨ ਵਗੈਰਾ ਸਾਰਾ ਕੁਝ, ਬਾਉਲ ਵਗੈਰਾ, ਬਹੁਤ ਸਿਸਟਮ ਹੈਗਾ। ਤੇ ਖੋਲਿਓ ਬਾਈ ਜੀ ਆਹ।
ਇਹ ਸਾਗ ਹੈ ਜੀ।
ਇਹ ਆ ਗਿਆ ਸਾਗ, ਤੜਕਾ ਤੁੜਕਾ ਦੇਖ ਲਓ ਬਾਈ, ਪੂਰਾ ਵਧੀਆ ਸੋਹਣਾ ਲਾਇਆ ਪਿਆ ਬਾਈ ਨੇ। ਠੀਕ ਹੈ ਜੀ।
ਇਹ ਚਾਵਲ ਹੈ ਜੀ।
ਇਹ ਚੌਲ ਆ ਗਏ, ਠੀਕ ਆ ਬਾਈ, ਠੀਕ ਹੈ, ਠੀਕ ਹੈ। ਆਹ ਦੇਖ ਲਓ ਬਾਈ, ਐਦਾਂ ਸਾਡੇ PCR ਵਾਲੇ ਭਰਾ ਵੀ ਪੈਕ ਕਰਵਾ ਕੇ ਲੈ ਕੇ ਗਏ ਨੇਗੇ। ਬਹੁਤ ਮੈਂ ਕਹਿੰਦਾ ਵੀ ਬਾਈ ਨੂੰ ਸਪੋਰਟ ਮਿਲਦੀ ਹੈ।
ਕੜ੍ਹੀ ਹੈ ਜੀ।
ਇਹ ਕੜ੍ਹੀ ਆ ਗਈ, ਠੀਕ ਹੈ ਜੀ। ਇਹਦੇ ਵਿੱਚ?
ਇਹ 'ਚ ਰਾਜਮਾਂਹ ਨੇ।
ਠੀਕ ਹੈ। ਕੋਈ ਨਾ, ਕੋਈ ਨਾ, ਕੋਈ ਨਾ। ਇਹ 'ਚ ਆ ਗਈ ਰਾਜਮਾਂਹ, ਬਿਲਕੁਲ ਬਾਈ। ਤੇ ਵੀਰ ਕੋਲੇ ਬਾਈ ਮੈਂ ਕਹਿੰਦਾ ਵੀ ਦੇਖੋ, ਬਹੁਤ ਬੰਦੇ ਖੜਦੇ ਆ ਦੇਖ ਕੇ ਵੀ ਯਾਰ ਸਾਗ, ਮੱਕੀ ਦੀ ਰੋਟੀ, ਘਰ ਦਾ ਮੱਖਣ ਪਾ ਕੇ, ਹਨਾ, ਬਹੁਤ ਵਧੀਆ ਬਾਈ। ਬਾਈ ਕਹਿੰਦਾ ਲੱਸੀ ਫ੍ਰੀ ਆ, ਕਿੰਨੀ ਮਰਜ਼ੀ ਪੀਓ। ਜੇ ਕਿਸੇ ਨੇ ਖੜ ਕੇ ਖਾਣੀ ਆ ਤਾਂ ਆਈ ਤੇ ਖਾ ਸਕਦਾ, ਉਹ ਲਾਇਆ ਪਿਆ ਗਾ। ਜੇ ਕਿਸੇ ਨੇ ਬੈਠ ਕੇ ਨਜ਼ਾਰਾ ਲੈਣਾ ਤਾਂ ਟੇਬਲ ਟੂਬਲ ਬਾਈ ਹੋਰਾਂ ਨੇ ਲਾਏ ਹੋਏ ਨੇ। ਜੇ ਕਿਸੇ ਨੇ ਚੌਂਕੜੀ ਮਾਰ ਕੇ ਬਹਿ ਕੇ ਖਾਣਾ ਤਾਂ ਉਹਦੇ ਵਾਸਤੇ ਤਖਤ ਪੋਸ਼ ਲਾਇਆ ਪਿਆ। ਕਹਿੰਦੇ ਵੀ ਲਾਓ ਨਜ਼ਾਰੇ। ਤੇ ਬਾਈ ਮੱਝਾਂ ਵਗੈਰਾ ਫਿਰ ਆਪਣੇ ਕੋਲੇ ਘਰੇ ਰੱਖੀਆਂ ਵੀਆਂ ਨੇ?
ਹਾਂਜੀ, ਮੇਰੇ ਕੋਲੇ 10-11 ਮੱਝਾਂ ਨੇ।
ਇਹ 10-11 ਮੱਝਾਂ ਨੇ, ਹੈਂ?
ਹਾਂਜੀ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਬਹੁਤ ਸੋਹਣਾ ਕੰਮ ਆ ਬਾਈ, ਬਿਲਕੁਲ। ਤੇ ਹਜੇ ਤਾਂ ਤੁਹਾਨੂੰ ਲੱਸੀ 'ਚ ਪਾਉਣ ਵਾਸਤੇ ਅਸੀਂ ਇੱਕ ਬੰਦੇ ਤੋਂ ਸਪੈਸ਼ਲ ਉਹ ਵੀ ਮੰਗਵਾ ਕੇ ਦੇਵਾਂਗੇ, ਜਿਹੜਾ ਲੱਸੀ ਵਾਲਾ ਮਸਾਲਾ ਹੁੰਦਾ ਨਾ, ਘਰੇ ਤਿਆਰ ਕਰਦੇ ਆ ਬੰਦੇ। ਕਈ ਵਾਰ ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਯਾਰ ਸਾਨੂੰ ਉਹ ਚੀਜ਼ ਪਵੇ, ਹਨਾ। ਲੱਸੀ ਦੇ ਸਿਰ ਤੇ ਹੀ ਦੇਖ ਲੈ, ਧਨੌਲੇ ਵਾਲਾ ਦੀਪਕ ਢਾਬਾ ਪਾਸ ਹੋਇਆ ਹੋਇਆ। ਲੱਸੀ ਫ੍ਰੀ ਹੁੰਦੀ ਸੀ ਉੱਥੇ, ਤੇ ਹੁਣ ਉਹਨਾਂ ਨੇ ਵੀ ਮੈਨੂੰ ਲੱਗਦਾ 20 ਰੁਪਈਆਂ ਦੀ ਬੋਤਲ ਕਰਤੀ ਸ਼ਾਇਦ। ਤੇ ਬਹੁਤ ਸੋਹਣਾ ਉਹ ਹੈ। ਕਿਉਂ ਵੀ ਚੋਬਰੋ, ਲੱਸੀ ਪੀ ਕੇ ਠਰ ਗਿਆ ਕਾਲਜਾ?
ਪੂਰਾ ਵਧੀਆ ਵੀਰੇ।
ਹੈਂ?
ਪੂਰਾ ਵਧੀਆ ਜੀ।
ਠੀਕ ਆ, ਪਹਿਲਾਂ ਵੀ ਆਉਣੇ ਹੋ ਕਿ ਅੱਜ ਹੀ ਆਏ ਹੋ?
ਨਹੀਂ, ਪਹਿਲਾਂ ਵੀ ਆਏ ਜੀ।
ਪਹਿਲਾਂ ਵੀ ਆਏ ਹੋਗੇ, ਠੀਕ ਹੈ। ਨਹੀਂ ਨਹੀਂ, ਵਧੀਆ ਹਮਕਾਂ ਦੀ। ਤੇ ਬਾਈ ਕੋਲੇ ਆਹ ਖੜੀ ਆ ਗੱਡੀ ਜਿਹੜੀ ਸਵਿਫਟ ਡਿਜ਼ਾਇਰ, ਤੇ ਇਹਦੇ ਵਿੱਚ ਬਾਈ ਸਾਰਾ ਆਪਦਾ ਘਰੋਂ ਸਮਾਨ ਤਿਆਰ ਕਰਕੇ ਲੈ ਕੇ ਆਉਂਦੇ ਨੇ। ਕਿਉਂ ਇਹ ਸਾਧਨਾਂ ਨੂੰ ਆਪਾਂ ਬਾਈ ਆਪਦੀ ਕਮਾਈ ਦੇ ਵਾਸਤੇ ਵਰਤਾਂਗੇ ਤਾਂ ਬਹੁਤ ਜਿਹੜਾ ਵਧੀਆ ਸਿਸਟਮ ਰਹੂਗਾ। ਤੇ ਮੈਂ ਅੱਜ ਸਪੈਸ਼ਲੀ ਇੱਥੇ ਖੜਾ, ਇਧਰੋਂ ਜਾਂਦਾ ਸੀ ਮੈਂ ਹੰਡਿਆਏ ਵਾਲੀ ਸਾਈਡ ਨੂੰ, ਤੇ ਮੈਂ ਨਾਲ ਦੀ ਨਾਲ ਹੀ ਫਿਰ ਇੱਥੇ ਗੱਡੀ ਕਰੀ ਪਾਰਕ, ਤੇ ਮੈਂ ਕਿਹਾ ਵੀ ਯਾਰ ਆਹ ਬਾਈ ਨੇ ਸਾਗ ਮੱਕੀ ਦੀ ਰੋਟੀ ਕਿੰਨਾ ਸੋਹਣਾ ਸਿਸਟਮ ਕਰੀ ਖੜਾ ਗਾ। ਮੈਂ ਕਿਹਾ ਵੀ ਆਪਾਂ ਰੁਕੀਏ, ਬਾਈ ਕੋਲੇ ਗੱਲਬਾਤ ਕਰੀਏ ਯਾਰ, ਹਨਾ। ਤੇ ਬਾਈ ਫਿਰ ਕਿਵੇਂ ਖਿਆਲ ਆਇਆ ਇਹ, ਸੰਗ ਸੁੰਗ ਜੀ ਨਹੀਂ ਲੱਗੀ ਜਾਂ ਕਿਵੇਂ ਉਹ ਹੈ?
ਵੀਰੇ, ਸੰਗ ਉਹ ਚੀਜ਼ ਆ ਜਿਹੜੀ ਆਪਾਂ ਨੂੰ ਕਦੇ ਅੱਗੇ ਹੀ ਨਹੀਂ ਵਧਣ ਦਿੰਦੀ।
ਹਾਂ।
ਹਾਂਜੀ।
ਬਿਲਕੁਲ।
ਬਾਕੀ ਇਹਨਾਂ ਦੀ ਸਪੋਰਟ ਹੈ ਜੀ।
ਠੀਕ ਹੈ।
ਤੇ ਇਹਨਾਂ ਨੂੰ ਆਈਡੀਆ ਆਇਆ ਜੀ। ਹਾਂ। ਮੱਝਾਂ ਸਾਂਭਣ ਵਾਲਾ ਬੰਦਾ ਸੀਗਾ ਜੀ।
ਠੀਕ ਹੈ।
ਹਾਂਜੀ।
ਬਿਲਕੁਲ, ਬਿਲਕੁਲ।
ਮੱਝਾਂ ਦੇ ਨਾਲ ਨਾਲ ਜਿਹੜਾ ਟਾਈਮ ਬਚਦਾ ਜੀ ਸਾਡੇ ਕੋਲੇ, ਉਹ 10 ਕੁ ਵਜੇ ਮੰਨ ਲਓ ਅਸੀਂ ਫ੍ਰੀ ਹੋ ਜਾਂਦੇ ਹਾਂ ਮੱਝਾਂ ਚੋਂ, ਇੱਧਰ ਦੀ ਤਿਆਰੀ ਖਿੱਚ ਦਿੰਦੇ ਹਾਂ ਜੀ।
ਠੀਕ ਹੈ।
ਮੱਝਾਂ ਸਾਂਭਣ ਵੇਲੇ ਨੂੰ ਫੇਰ ਵੜ ਜਾਈਦਾ ਜੀ।
ਸਹੀ ਗੱਲ ਹੈ। ਵੀ ਮੰਨ ਲਓ ਵੀ 10-11 ਕੁ ਵਜੇ ਉਰੇ ਆ ਜਾਂਦੇ ਹੋ।
ਹਾਂਜੀ।
ਤੇ ਸ਼ਾਮ ਨੂੰ 3-4 ਵਜੇ ਤੋਂ ਪਹਿਲਾਂ ਪਹਿਲਾਂ ਵਿਹਲੇ ਹੋ ਜਾਂਦੇ ਹੋਵੋਗੇ, ਹਨਾ?
ਹਾਂਜੀ, ਹਾਂਜੀ, 3 ਕੁ ਵਜੇ ਨੂੰ ਤੋਂ ਤੁਰ ਪੈਂਦੇ ਆ ਜੀ।
3 ਕੁ ਵਜੇ ਨੂੰ, ਠੀਕ ਹੈ, ਬਿਲਕੁਲ ਬਿਲਕੁਲ ਜੀ। ਆਹ ਬਾਈ ਹੁਰੀਂ ਵੀ ਖੜੇ ਨੇਗੇ, ਦੇਖ ਕੇ ਇਹਨਾਂ ਨੂੰ ਕਹਿੰਦੇ ਬਹੁਤ ਉਹ ਹੈਗਾ। ਤੇ ਕਿਵੇਂ ਲੱਗਿਆ ਜੀ ਬਾਈ ਹੋਰਾਂ ਦਾ ਕੰਮ?
ਬਹੁਤ ਵਧੀਆ ਗੱਲ ਹੈ ਯਾਰ।
ਵਧੀਆ ਹਨਾ?
ਹੋਰ।
ਬਾਹਰ ਜਾ ਕੇ ਦੇਖ ਲਓ, ਆਪਣੇ ਮੁੰਡੇ ਰੁਲੀ ਜਾਂਦੇ ਆ।
ਆਹੀ ਕੁਛ ਬਾਹਰ ਕਰਨਾ ਜੇ ਆਪਦੇ ਹੀ ਕਰ ਲਈਏ।
ਹਾਂ।
ਇਹ ਵਧੀਆ ਨਹੀਂ ਗੱਲ?
ਸਹੀ ਗੱਲ ਹੈ, ਜੇ ਆਪਦਾ ਹੀ ਕਰ ਲਈਏ ਬਿਲਕੁਲ। ਫੇਰ ਆਪਾਂ ਕਹਿ ਜਾਂਦੇ ਆ ਵੀ ਯਾਰ ਬਿਹਾਰ ਵਾਲੇ ਆ ਗਏ, ਆਹ ਹੋ ਗਏ, ਹਨਾ? ਹਾਂ।
ਇਹ ਘਟ ਗਿਆ ਸੋਚ ਆਪਾਂ, ਜਦੋਂ ਆਪਾਂ ਕਰਨਾ ਹੀ ਨਹੀਂ, ਉਹ ਆਉਣਗੇ।
ਕਰਨਾ ਹੀ ਨਹੀਂ, ਆਉਣਗੇ। ਹਾਂ, ਜੇ ਅਗਲੇ ਨੂੰ ਜਗ੍ਹਾ ਵਿਹਲੀ ਮਿਲੂਗੀ ਫੇਰ ਹੀ ਹੋਊਗਾ।
ਤਾਂ ਹੀ ਵੜੂ ਉੱਥੇ।
ਜਿਵੇਂ ਆਪਾਂ ਕਹਿੰਦੇ ਹੁੰਦੇ ਆ, ਜੇ ਘਰ 'ਚ ਤਰੇੜ ਮਿਲੂਗੀ ਕਿਸੇ ਨੂੰ, ਫੇਰ ਹੀ ਕੀੜੀ ਬਿਰਲ 'ਚ ਵੜੂ, ਹਨਾ? ਬਿਲਕੁਲ ਬਿਲਕੁਲ। ਤੇ ਵਾਹ ਜੀ ਵਾਹ, ਤੇ ਬਹੁਤ ਸੋਹਣਾ। ਤੇ ਤੁਹਾਨੂੰ ਦਿਖਾਉਣੇ ਆ ਵੀ ਇੱਧਰ ਭੈਣ ਬਾਈ ਕਿਵੇਂ ਤਿਆਰ ਕਰਦੀ ਹੈਗੀ ਸਾਰਾ ਕਨਸੈਪਟ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਬਣ ਕੇ, ਵੱਧ ਤੋਂ ਵੱਧ ਦੇਖ ਲਓ, ਹਨਾ। ਤੇ ਭੈਣ ਮੱਕੀ ਦੀਆਂ ਰੋਟੀਆਂ ਗਰਮ ਕਰੂਗੀ, ਨਾਲ ਹੁੰਦੇ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤੇ ਕਿਉਂ ਆਪਾਂ ਇਹਨਾਂ ਦਾ ਸਮਾਂ ਵੀ ਨਾ ਬਰਬਾਦ ਕਰੀਏ ਗੱਲਾਂ ਗੱਲਾਂ 'ਚ, ਹਨਾ। ਤੇ ਬਹੁਤ ਸੋਹਣਾ ਲੱਗਿਆ ਬਾਈ, ਸਪੋਰਟ ਕਰਿਓ ਜਰੂਰ ਬਾਈ ਬਣ ਕੇ। ਦੇਖ ਲਓ ਮਿੱਤਰੋ, ਮੱਕੀ ਦੀਆਂ ਜਿਹੜੀਆਂ ਰੋਟੀਆਂ ਨੇ ਨਿਕਲ ਚੁੱਕੀਆਂ ਨੇ ਬਾਹਰ। ਭੈਣੇ, ਤੁਹਾਡੇ ਦਿਮਾਗ 'ਚ ਕਿਵੇਂ ਆਈਡੀਆ ਆਇਆ, ਮੰਨ ਲਓ ਵੀ ਆਪਾਂ ਇਹ ਕੰਮ ਕਰਦੇ ਆਂ?
ਪੜ੍ਹ ਲਿਖ ਕੇ ਵੀਰੇ ਨੌਕਰੀਆਂ ਮਿਲ ਨਹੀਂ ਰਹੀਆਂ ਸੀਗੀਆਂ।
ਇਹ ਆ, ਕਿਹੜਾ ਪਿੰਡ ਕਿਹੜਾ ਤੁਹਾਡਾ? ਨਹੀਂ, ਨਿਹਾਲੂਵਾਲ ਤਾਂ ਤੇਰੇ ਸਹੁਰੇ ਹੋ ਗਏ।
ਬਰਨਾਲੇ।
ਅੱਛਾ, ਪੇਕੇ ਬਰਨਾਲੇ ਨੇ। ਤੈਂ ਸੋਚਿਆ ਵੀ ਨਾ ਤਾਂ ਪੇਕਿਆਂ ਨੂੰ ਮਿਲ ਆਇਆ ਕਰੂੰਗੀ ਰੋਜ਼, ਹੈਂ?
ਨਹੀਂ, ਪੇਕਿਆਂ ਨੂੰ ਤਾਂ ਕਿੱਥੇ ਟਾਈਮ ਰਹਿੰਦਾ ਹੈਗਾ।
ਇਹ ਆ।
ਟਾਈਮ ਰਹਿੰਦਾ ਹੀ ਨਹੀਂ।
ਨਹੀਂ, ਠੀਕ ਹੈ, ਫਿਰ ਵੀ ਤੈਂ ਦੇਖਿਆ ਹੋਇਆ ਸੀ ਵੀ ਬਰਨਾਲੇ ਦੇ ਵਿੱਚ ਵੀ ਜੇ ਆਪਾਂ ਆਹ ਕੰਮ ਕਰੀਏ ਤਾਂ ਆਪਾਂ ਕਾਮਯਾਬ ਹੋ ਸਕਦੇ ਹਾਂ, ਹਨਾ?
ਹਾਂਜੀ, ਆਪਦੀ ਮਿਹਨਤ ਹੈਗੀ।
ਬਿਲਕੁਲ ਬਿਲਕੁਲ। ਕੋਈ ਐ ਨਹੀਂ ਹੁੰਦਾ ਜਿਵੇਂ ਆਪਣੇ ਸਰੀਕੇ ਕਬੀਲੇ 'ਚ ਹੁੰਦਾ, ਅਗਲਾ ਕਹਿੰਦਾ ਵੀ ਯਾਰ ਇਹ ਕੀ ਕਰੀ ਜਾਂਦੇ ਹੋ ਤੁਸੀਂ ਉੱਥੇ ਯਾਰ, ਵੀ ਐਂ ਖੜ ਕੇ ਜੇ ਕੰਮ ਕਰੀ ਜਾਂਦੇ ਹੋ, ਐ ਨਹੀਂ ਕਿਸੇ ਨੇ ਤਾਨਾ ਮਿਹਣਾ ਮਾਰਿਆ?
ਕਿਸੇ ਨੇ ਕੁਛ ਨਹੀਂ ਕਿਹਾ ਜੀ, ਬਾਕੀ ਆਪਣੀ ਮਿਹਨਤ ਹੈਗੀ।
ਠੀਕ ਹੈ।
ਹਾਂਜੀ, ਪੜ੍ਹੇ ਲਿਖੇ ਵੀ ਹੈਗੇ, ਮੇਰੇ ਵਧੀਆ ਬੱਚੇ, ਮੈਂ ਕੋਰਸ ਵੀ ਕਰੇ ਹੋਏ ਆ, ਪੜ੍ਹਾਈ ਵੀ ਬਥੇਰੀ ਕਰੀ ਆ।
ਠੀਕ ਹੈ।
ਬਸ ਜੋਬ ਜੂਬ 'ਚ ਕਿਤੇ ਇੱਕ ਦੋ ਵਾਰ ਟਰਾਈ ਕੀਤਾ, ਨਹੀਂ ਕਿਤੇ ਗੱਲ ਬਣੀ।
ਠੀਕ ਹੈ।
ਬਸ ਫਿਰ ਆਪਾਂ ਇੱਧਰ ਧਿਆਨ ਕਰ ਲਿਆ, ਮੈਂ ਕਿਹਾ ਲੋਕਾਂ ਨੂੰ ਦੇਖਦੇ ਸੀਗੇ, ਲੋਕ ਸਾਰੇ ਕੰਮ ਕਰੀ ਜਾਂਦੇ ਨੇਗੇ।
ਹਾਂ, ਬਿਲਕੁਲ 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 ਬਾਈ ਭਰਾਵੋ, ਸੋਚ ਆ ਜਿਹੜੀ ਤੁਹਾਡੀ, ਉਹ ਚੜ੍ਹਦੀ ਕਲਾ ਵਾਲੀ ਹੋਣੀ ਚਾਹੀਦੀ ਆ। ਮੈਂ ਕਹਿੰਦਾ ਵੀ ਕੰਮ ਕੋਈ ਮਰਜ਼ੀ ਕਰ ਲਓ, ਬਹੁਤ ਸਪੋਰਟ ਮਿਲਦੀ ਆ। ਆਹ ਹੁਣ ਤੁਸੀਂ ਮੇਰੇ ਖੜੇ ਖੜੇ ਦੇਖ ਲਓ ਵੀ ਵੀਰ ਕੋਲੇ ਆਉਂਦੇ ਆ ਬੰਦੇ, ਖਾ ਕੇ ਜਾਂਦੇ ਆ, ਕੋਈ ਪੈਕ ਕਰਵਾ ਕੇ ਲੈ ਕੇ ਜਾਂਦਾ। ਲੱਸੀ ਦਾ ਬਾਈ ਨੇ ਸਪੈਸ਼ਲ ਕੇਨ ਭਰ ਕੇ ਲਿਆਂਦਾ ਪਿਆ ਗਾ, ਉਹ ਥੱਲੇ ਪਿਆ। ਤੁਸੀਂ ਸਾਫ਼ ਸਫਾਈ ਦੇਖੋ ਨਾ, ਇੱਕ ਪਾਸੇ ਤੁਸੀਂ ਜਿਹੜੇ ਮੰਨ ਲਓ ਵੀ ਪ੍ਰਵਾਸੀਆਂ ਨੇ ਕੰਮ ਕੀਤਾ ਹੁੰਦਾ, ਉਹਨਾਂ ਦੇ ਆਲੇ ਦੁਆਲੇ ਸਾਫ਼ ਸਫਾਈ ਦੇਖ ਲਿਆ ਕਰੋ। ਇਹ ਆਉਂਦੇ ਨੇ ਪਹਿਲਾਂ ਉਰੇ ਆ ਕੇ ਬੰਦਾ ਝਾੜੂ ਲਾਉਂਦਾ ਹੈ, ਉਹਦੀ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਆਹ ਪਿਆ ਝਾੜੂ ਥੱਲੇ ਬਾਈ। ਕਿਉਂ ਆਪਣੇ ਪੰਜਾਬੀਆਂ ਦੀ ਤਾਂ ਖਾਸੀਅਤ ਆ ਵੀ ਜਿੱਥੇ ਕਿਤੇ ਵੀ ਆਪਾਂ ਜਾਂਦੇ ਆ ਨਾ, ਸਾਫ਼ ਸਫਾਈ ਪਹਿਲਾਂ ਬਾਈ ਪੂਰੀ ਕਰਕੇ ਤੇ ਉਸ ਤੋਂ ਬਾਅਦ ਫੇਰ ਬਾਈ ਹੋਰੀਂ ਇੱਥੇ ਅੱਡਾ ਲਾਉਂਦੇ ਆਗੇ। ਦੇਖ ਲਓ, ਦੋਨੇ ਜਾਣੇ ਕੰਮ ਕਰ ਰਹੇ ਨੇ। ਮੈਨੂੰ ਖੁਸ਼ੀ ਹੁੰਦੀ ਹੈਗੀ ਜਦੋਂ ਕੋਈ ਆਪਣਾ ਪੰਜਾਬੀ ਭਰਾ ਕਰਦਾ, ਹਨਾ। ਹੁਣ ਮੈਂ ਆਪਦਾ ਭਰਾਵੋ ਫਰਜ਼ ਨਿਭਾਤਾ। ਆਪਾਂ ਹੋਰ ਵੀ ਚੀਜ਼ਾਂ ਬਹੁਤ ਪੇਡ ਪ੍ਰਮੋਸ਼ਨਾਂ ਕਰਦੇ ਆ, ਲੋਕਾਂ ਨੂੰ ਉਹ ਕਰਦੇ ਆ, ਹਨਾ। ਪਰ ਜਦੋਂ ਕਿਤੇ ਕੋਈ ਇਹੋ ਜਿਹਾ ਕੰਮ ਦੇਖਦੇ ਆਂਗੇ ਤਾਂ ਫਿਰ ਉੱਥੇ ਐ ਹੁੰਦਾ ਵੀ ਯਾਰ ਆਪਦੇ ਭਰਾ ਨੇਗੇ, ਵੀ ਆਪਾਂ ਇਹਨਾਂ ਵਾਸਤੇ ਵੀ ਕੁਝ ਕਰੀਏ, ਇਹਨਾਂ ਦੀ ਵੀ ਵੀਡੀਓ ਪਾਈਏ। ਜੇ ਤੁਸੀਂ ਸਾਡੀਆਂ ਉਹ ਵੀਡੀਓ ਦੇਖ ਕੇ ਲੋਕਾਂ ਕੋਲੇ ਜਾਂਦੇ ਹੋ, ਉਹਨਾਂ ਤੋਂ ਸਮਾਨ ਖਰੀਦਦੇ ਹੋ, ਉਹਨਾਂ ਨੂੰ ਪਿਆਰ ਦਿੰਦੇ ਹੋ, ਤਾਂ ਜਦੋਂ ਅਸੀਂ ਇਹੋ ਜਿਹੀ ਕੋਈ ਵੀਡੀਓ ਪਾਉਣੇ ਆ ਤਾਂ ਉਹਨੂੰ ਵੀ ਬਾਈ ਬਣ ਕੇ ਦੱਬ ਕੇ ਸ਼ੇਅਰ ਕਰਿਆ ਕਰੋ। ਜਦੋਂ ਕੋਈ ਆਪਣਾ ਪੰਜਾਬੀ ਭਰਾ ਕੰਮ ਕਰਦਾ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈਗੀ। ਤੇ ਸੁਖਦੇਵ ਫੂਡ ਪੁਆਇੰਟ ਆ ਬਾਈ ਦਾ, ਨੰਬਰ ਬਾਈ ਦਾ ਲਿਖਿਆ ਹੋਇਆ 9877155676। ਬਹੁਤ ਸੋਹਣਾ ਬਾਈ ਨੇ ਕੰਮ ਕੀਤਾ, ਬਹੁਤ ਖੁਸ਼ੀ ਹੋਈ ਆ। ਤੇ ਸੁਖਦੇਵ ਬਾਈ ਜੀ।
ਹਾਂਜੀ।
ਤੁਹਾਡਾ ਨਾਮ ਹੀ ਆ ਸੁਖਦੇਵ?
ਹਾਂਜੀ, ਹਾਂਜੀ।
ਠੀਕ ਹੈ, ਤੇ ਵਧਾਈਆਂ ਬਾਈ ਤੁਹਾਨੂੰ ਬਹੁਤ ਬਹੁਤ, ਹਨਾ। ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਮੈਂ ਕਹਿੰਦਾ ਵੀ ਤੁਸੀਂ ਆਉਣ ਵਾਲੇ ਸਮੇਂ 'ਚ ਐਗਜ਼ਾਮਪਲਾਂ ਬਣੋਗੇ ਲੋਕਾਂ ਲਈ। ਤੁਹਾਨੂੰ ਦੇਖ ਕੇ ਹੋਰ ਬੰਦੇ ਵੀ ਕੰਮ ਕਰਨਗੇ ਵੀ ਯਾਰ ਉਹ ਵੀ ਕਰੀ ਜਾਂਦਾ ਹੈ, ਵੀ ਆਪਾਂ ਕਿਉਂ ਨਹੀਂ ਕਰ ਸਕਦੇ, ਹਨਾ।
ਵੀਰ ਜੀ, ਤੁਹਾਡਾ ਵੀ ਧੰਨਵਾਦ ਆ ਜਿਹੜਾ ਤੁਸੀਂ ਮੇਰੇ ਨਿਮਾਣੇ ਜਿਹੇ ਕੋਲੇ ਮੈਨੂੰ ਦੇਖ ਕੇ ਇੱਥੇ ਰੁਕੇ ਹੋ।
ਅਸੀਂ ਤਾਂ ਬਾਈ, ਮੇਰਾ ਦਿਲ ਖੁਸ਼ ਹੋ ਗਿਆ। ਮੈਂ ਤਾਂ ਜਦੋਂ ਦੇਖਿਆ ਵੀ ਸਾਗ ਮੱਕੀ ਦੀ ਰੋਟੀ, ਘਰ ਦਾ ਮੱਖਣ ਲਿਖਿਆ ਪਿਆ ਪਾ ਕੇ, ਹਨਾ, ਮੈਂ ਕਿਹਾ ਵੀ ਯਾਰ ਬਾਈ ਕੋਲੇ ਖੜੀਏ ਆਪਾਂ, ਵੀਰ ਬਾਰੇ ਦਈਏ ਜਾਣਕਾਰੀ। ਤੇ
ਘਿਓ ਵੀ ਦੇਸੀ ਲਾ ਕੇ ਦਿੰਦੇ ਆ ਵੀਰੇ, ਵੇਰਕਾ ਦਾ।
ਠੀਕ ਆ ਬਾਈ, ਬਿਲਕੁਲ ਜੀ ਬਿਲਕੁਲ। ਮੈਂ ਦਿਖਾਇਆ ਬਾਈ, ਵੇਰਕਾ ਦਾ ਘਿਓ ਹੈਗਾ, ਦੇਸੀ ਘਿਓ ਆ, ਦੇਖ ਲਓ। ਤੁਹਾਨੂੰ ਪਤਾ ਵੀ ਵੇਰਕਾ ਜਿਹੜੀ ਪੰਜਾਬ ਦੀ ਡੈਰੀ ਹੈਗੀ ਤੇ ਪੰਜਾਬੀ ਕਿਸਾਨਾਂ ਦਾ ਇਹਦੇ ਵਿੱਚ ਦੁੱਧ ਪੈਂਦਾ ਹੈ। ਬਹੁਤ ਸੋਹਣਾ ਸਿਸਟਮ ਹੁੰਦਾ, ਪੈਕਿੰਗ ਕਰਵਾ ਕੇ ਲੈ ਜਾਓ, ਕਿਵੇਂ ਮਰਜ਼ੀ ਉਹ ਕਰ ਲਓ। ਤੇ ਵਧੀਆ ਵੀਰ ਨੂੰ ਸਪੋਰਟ ਕਰੋ ਭਰਾਵੋ। ਰੋਡ ਤੇ ਆ, ਖੁੱਲੀ ਡੁੱਲੀ ਜਗ੍ਹਾ, ਗੱਡੀ ਖੜਾਉਣੀ ਆ ਕਿਵੇਂ ਮਰਜ਼ੀ ਖੜਾਓ, ਖੜਾ ਕੇ ਖਾਓ ਇਹਨਾਂ ਤੋਂ, ਚਾਹੇ ਪੈਕ ਕਰਵਾਉਣਾ ਤਾਂ ਵੀ ਕਰਵਾ ਕੇ ਲੈ ਜਾਓ। ਬਹੁਤ ਸੋਹਣਾ। ਇੱਕ ਗੱਲ ਮੈਂ ਹੋਰ ਬੇਨਤੀ ਕਰਦਾ ਵੀ ਕਈ ਵਾਰ ਕਿਸੇ ਨੇ ਨਾ ਵਿਆਹਾਂ ਦੇ ਵਿੱਚ ਸਾਗ ਤੇ ਮੱਕੀ ਦੀ ਰੋਟੀ ਦੀ ਸਟਾਲ ਲਾਉਣੀ ਹੁੰਦੀ ਹੈਗੀ ਬਾਈ, ਉਹ ਵੀਰ ਵੀ ਸੰਪਰਕ ਕਰ ਸਕਦੇ ਆ। ਜਿਵੇਂ ਵਿਆਹਾਂ ਦੇ ਵਿੱਚ ਮੱਕੀ ਦੀ ਰੋਟੀ ਵਾਲੀ ਅਲੱਗ ਤੋਂ ਲੱਗੀ ਹੁੰਦੀ ਆ ਸਟਾਲ, ਹਨਾ। ਮੰਨ ਲਾ ਵੀ ਜੇ ਕੋਈ ਬੰਦਾ ਤੁਹਾਨੂੰ ਤੁਹਾਡਾ ਪ੍ਰਾਈਜ਼ ਦੇਵੇ, ਹਨਾ, ਵੀ ਬਾਈ ਤੁਸੀਂ ਆਹ ਚੀਜ਼ ਸਾਡੀ ਉੱਥੇ ਭਰਾਵੋ ਲਾਓ, ਵੀ ਜਿਹੜੇ ਤੁਹਾਡੇ ਪੈਸੇ ਬਣਦੇ ਨੇ ਲਾਓ, ਉਹ ਆਰਡਰ ਵੀ ਲੈ ਸਕਦੇ ਹੋ।
ਨਹੀਂ, ਇਹ ਸੋਚਿਆ ਹੈਗਾ ਵੀਰੇ, ਪਤਾ ਕੀ ਹੈ, ਹਲੇ ਅਸੀਂ ਥੋੜਾ ਜਿਹਾ ਮਤਲਬ ਦੋਨੇ ਜਾਣੇ ਕਰਕੇ ਕਰ ਵੀ ਸਕਦੇ ਹਾਂ ਜੀ, ਐਡੀ ਗੱਲ ਨਹੀਂ ਹੈਗੀ, ਕਰ
ਬਿਲਕੁਲ ਬਿਲਕੁਲ। ਕਿਉਂ ਭੈਣੇ, ਮੰਨ ਲਾ ਵੀ ਆਉਣਗੇ ਜੀ, ਦੇਖ ਹਨਾ, ਜਿਹੜਾ ਬੰਦਾ ਤੁਹਾਡੀ ਉਰੇ ਚੀਜ਼ ਖਾ, ਇਹ ਗੱਲ ਮੈਂ ਤੁਹਾਨੂੰ ਕਿਉਂ ਪੁੱਛਦਾ, ਸਾਡਾ ਇੱਕ ਮਿੱਤਰ ਹੈਗਾ, ਨਾਭੇ ਕੋਲੇ ਪਿੰਡ ਆ ਉਹਦਾ, ਮੁੰਡੇ ਨੇ ਬਾਹਰੋਂ ਆ ਕੇ ਉਹਨੇ ਨਾ ਗੰਨੇ ਦੇ ਜੂਸ ਦਾ ਕੰਮ ਕੀਤਾ, ਸ਼ਾਇਦ ਤੁਸੀਂ ਦੇਖੀ ਹੋਵੇ, ਸੰਦੀਪ ਟਰੋਲੀ ਲਾਉਂਦਾ ਸੀ। ਲੋਕਾਂ ਨੇ ਉਹਨੂੰ ਦਿੱਲੀ ਤੱਕ ਵਿਆਹਾਂ 'ਚ ਬੁਲਾਇਆ, ਕਹਿੰਦੇ ਵੀ ਆਪਦਾ ਜੂਸ ਵਾਲਾ ਉਰੇ ਲੈ ਕੇ ਆ, ਜਿੰਨਾ ਤੇਰਾ ਖਰਚਾ ਹੁੰਦਾ ਪੈਸੇ ਲੈ, ਵੀ ਸਾਡੇ ਇੱਥੇ ਰਿਸ਼ਤੇਦਾਰਾਂ ਨੂੰ ਇਹ ਜਿਹੜਾ ਤੇਰਾ ਜੂਸ ਆ ਪਿਆ, ਉਵੇਂ ਹੈ।
ਵੀਰੇ, ਅਸੀਂ ਕਰ ਲਾਂਗੇ।
ਹਨਾ?
ਹਾਂ, ਸਾਨੂੰ ਵੀ ਦੂਸਰਿਆਂ ਤੋਂ ਦੇਖ ਦੇਖ ਕੇ ਹਿੰਮਤ ਮਿਲੀ ਹੈ, ਕਿਉਂਕਿ ਸਾਰਾ ਦਿਨ ਇਹੀ ਕੁਝ ਦੇਖਦੇ ਸੀ, ਫ੍ਰੀ ਟਾਈਮ ਹੁੰਦਾ ਸੀਗਾ, ਘਰੇ ਬੈਠੇ ਬਸ YouTube ਤੇ ਸਾਰਾ ਦਿਨ ਆਹੀ ਵੀਡੀਓ ਵੀਡੀਓ ਦੇਖੀ ਜਾਂਦੇ।
ਸਹੀ ਗੱਲ ਆ, ਬਿਲਕੁਲ। ਨਹੀਂ ਨਹੀਂ, ਬਹੁਤ ਸੋਹਣਾ ਕੰਮ ਆ, ਸਪੋਰਟ ਕਰੋ ਇਹਨੂੰ, ਹਨਾ। ਤੇ ਭਰਾਵੋ ਸ਼ੇਅਰ ਕਰ ਦਿਓ ਦੱਬ ਕੇ ਵੀਰ ਬਣ ਕੇ। ਸੋ ਠੀਕ ਆ ਬਾਈ, ਧੰਨਵਾਦ, ਮਿਹਰਬਾਨੀ, thank you. ਪਰਮਾਤਮਾ ਚੜ੍ਹਦੀ ਕਲਾ ਰੱਖੇ।